ਰੱਜੀ ਮੇਰਾ ਨਾਮ ਆ ਤੇ ਇੱਧਰ ਆਏ ਬੱਚੇ ਖੇਡਣ ਖੇਡਣ ਵਾਸਤੇ, ਬਾਅਦ ਚ ਇੱਧਰੋਂ ਵਾਪਸ ਗਏ ਨਹੀਂ। ਅਸੀਂ ਬੜਾ ਢੂੰਡਦੇ ਰਹੇ ਉਹਨਾਂ ਨੂੰ, ਲੱਭਦੇ ਰਹੇ, ਨਹੀਂ ਲੱਭੇ।
ਇਹ ਕਿੱਦਣ ਦੀ ਗੱਲ ਹੈ?
ਇਹ 15 ਤਰੀਕ ਦੀ। ਤੇ ਫਿਰ ਰਾਤ ਲੱਭ ਲੁੱਭ ਕੇ ਫਿਰ ਪੁਲਿਸ ਨੂੰ ਕੀਤੀ ਇਹ ਚੌਂਕੀ ਜਾ ਕੇ ਫੋਨ ਕੀਤਾ। ਫਿਰ ਰਾਤ ਉਹ ਆਏ, ਲੱਭੇ ਉਹਨਾਂ, ਨਹੀਂ ਲੱਭੇ। ਫਿਰ ਸਵੇਰੇ 9 ਵਜੇ ਆਏ ਆ, ਫਿਰ ਉਹਨਾਂ ਨੇ ਇੱਧਰੋਂ ਟੋਏ ਦੇ ਵਿੱਚੋਂ ਸਾਡੇ ਬੱਚੇ ਕੱਢੇ ਆ ਬਾਹਰ, ਲਾਸ਼ਾਂ ਮਿਲੀਆਂ ਉਹਨਾਂ ਦੀਆਂ ਕੱਲ।
ਇੱਕੋ ਟੋਏ 'ਚ ਹੀ?
ਹਾਂਜੀ, ਦੋਵੇਂ ਬੱਚੇ।
ਤੇ ਲਾਸ਼ਾਂ ਦੀ ਕਿੱਦਾਂ ਕੰਡੀਸ਼ਨ, ਤੈਰ ਰਹੀਆਂ ਸੀ ਕਿ ਮਤਲਬ ਦੱਬੀਆਂ ਵੀ?
ਇਹ ਲੜਕੀ ਦੇ ਇੱਥੇ ਹੀ ਨਿਸ਼ਾਨ ਜਿਹਾ ਖੂਨ ਨਿਕਲ ਰਹਾ ਸੀ ਤੇ ਲੜਕਾ ਠੀਕ ਸੀ, ਲੜਕਾ ਵੀ ਦੱਬਾ ਹੈ ਮਿੱਟੀ ਮੇ।
ਤੁਹਾਨੂੰ ਕੀ ਕਾਰਨ ਲੱਗਦਾ ਵੀ ਇਹ ਕਿੱਦਾਂ ਇਹਨਾਂ ਦੀ ਮਤਲਬ ਮੌਤ ਹੋਈ, ਕੀ ਕਾਰਨ ਲੱਗਦਾ?
ਪਤਾ ਨਹੀਂ ਹੁਣ ਸਾਨੂੰ ਕੈਸੇ ਹੋਈ ਹੈ।
ਜਦੋਂ ਇੱਟਾਂ ਪਾਉਣ ਦਾ ਕੰਮ ਬੰਦ ਆ ਤੇ ਫਿਰ ਤੁਹਾਨੂੰ ਲੱਗਦਾ ਨਹੀਂ ਵੀ ਟੋਇਆ ਬੰਦ ਚਾਹੀਦਾ ਸੀ ਕਰਨਾ?
ਸਾਨੂੰ ਪਤਾ ਨਹੀਂ ਨਾ, ਇਹ ਹੁਣ ਸਰਦਾਰ ਨੂੰ ਪਤਾ, ਉਹ ਮਾਲਕ ਨੂੰ, ਭੱਠੇ ਵਾਲੇ ਨੂੰ। ਸਾਨੂੰ ਕੀ ਪਤਾ, ਅਸੀਂ ਇੱਧਰ ਕਦੀ ਆਏ ਨਹੀਂ। ਅਸੀਂ ਆਪਣਾ ਕੰਮ ਉਧਰ ਇੱਟਾਂ ਕੱਢਦੇ ਘਰੇ ਚੱਲ ਜਾਂਦੇ ਆਪਣੇ।
ਇਹ ਲੱਗਦਾ ਕਿ ਭੱਠੇ ਮਾਲਕਾਂ ਦੀ ਲਾਪਰਵਾਹੀ ਹੈ?
ਇਹਨਾਂ ਦੀ ਪਰਵਾਹੀ, ਇਹ ਬੰਦ ਕਰਨ ਦੇ ਟੋਆ ਇਹਨਾਂ ਨੇ ਕਢਾਇਆ ਵੇ, ਬੰਦ ਕਰਨ ਦੇ ਕਿ ਛੋਟੇ ਛੋਟੇ ਬੱਚੇ ਆ ਤੇ ਅਸੀਂ ਬੰਦ ਕਰਵਾਈਏ, ਉਧਰ ਬੱਚੇ ਜਾਂਦੇ ਆ।
ਬੱਚਿਆਂ ਦੀ ਕਿੰਨੀ ਕਿੰਨੀ ਉਮਰ ਸੀ?
ਬੱਚੇ ਲੜਕੇ ਦੀ ਹੈਗੀ 13 ਸਾਲ, ਲੜਕੀ ਦੀ 12 ਸਾਲ।
ਸਕੂਲ ਜਾਂਦੇ?
ਨਾ।
ਕੱਲ ਜਦੋਂ ਮੌਕੇ ਤੇ ਪੁਲਿਸ ਆਈ, ਜਦੋਂ ਡੈੱਡ ਬਾਡੀਆਂ ਰਿਕਵਰ ਹੋਈਆਂ, ਫਿਰ ਕੀ ਕਾਰਵਾਈ ਕੀਤੀ ਗਈ ਉਹਨੂੰ?
ਕਾਰਵਾਈ ਉਹਨਾਂ ਨੇ ਉਸ ਤੇ ਲੈ ਗਏ ਮੁਲਾਜ਼ੇ ਤੇ। ਤੇ ਮੈਨੂੰ ਉੱਥੇ ਥਾਣੇ ਲੈ ਗਏ, ਉੱਥੇ ਫਤਿਹਗੜ੍ਹ। ਫਤਿਹਗੜ੍ਹ ਪਹਿਲਾਂ ਕਾਲੇ ਖੜਿਆ, ਫਿਰ ਫਤਿਹਗੜ੍ਹ ਖੜਿਆ। ਇਹਨਾਂ ਬਿਆਨ ਲਿਖੇ ਮੇਰੇ, ਤੂੰ ਮਾਰਿਆ। ਮੈਂ ਕਿਹਾ ਮੈਂ ਕਿੱਦਾਂ ਮਾਰ ਸਕਦੀ ਹਾਂ ਆਪਣੇ ਬੱਚੇ ਏਡੇ ਏਡੇ ਵੱਡੇ ਕਰਕੇ, 13 13 ਸਾਲ ਦੇ? ਮੇਰਾ ਕਿਹੜਾ ਕੋਈ ਸਿਰ ਤੇ ਹੈਗਾ ਕਮਾਉਣ ਵਾਲਾ? ਮੇਰਾ ਉਹ ਮੁੰਡਾ ਹੀ, ਉਹ ਵੀ ਲੈ ਗਏ ਖੋਹ ਕੇ।
ਤੁਹਾਡਾ ਪਤੀ?
ਪਤੀ ਸਾਡਾ ਵੀ ਖਤਮ ਹੋ ਗਿਆ।
ਕਿੰਨੇ ਚਿਰ ਤੋਂ ਡੈਥ ਹੋਈ?
ਉਹ ਵੀ 3 ਮਹੀਨੇ ਹੋ ਗਏ।
ਕੀ ਮੰਗ ਕਰਦੇ ਹੁਣ ਆਪਾਂ ਪ੍ਰਸ਼ਾਸਨ ਤੋਂ?
ਇਹ ਛੋਟੇ ਛੋਟੇ ਬੱਚੇ ਕਿੱਦਾਂ ਪਾਲਾਂ, ਕਿੱਦਾਂ ਜ਼ਿੰਦਗੀ ਨਿਭਾਵਾਂਗੇ?
ਲੱਗਦਾ ਕਿ ਜਿਨ੍ਹਾਂ ਦੀ ਲਾਪਰਵਾਹੀ ਕਾਰਨ ਇਹ ਹਾਦਸਾ ਵਾਪਰਿਆ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ?
ਚਾਹੀਦੀ, ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਉਹਨਾਂ ਨੇ ਤੇ ਇਹ ਕੰਮ ਕੇ ਆਪ ਪੂਰਿਆ ਹੁੰਦਾ ਤੇ ਨਹੀਂ ਸਾਡੇ ਬੱਚੇ ਜਾਣੇ ਇੱਥੋਂ, ਸਾਡੇ ਕੋਲ ਰਹਿਣੇ।
ਕੱਲ ਸਰ ਇੱਕ ਹਾਦਸਾ ਵਾਪਰਿਆ, ਦੋ ਬੱਚੇ ਡੈਥ ਹੋਈ ਹੈ, ਕੀ ਮਾਮਲਾ ਕੀ ਹੈ?
ਸਰ, ਅਸੀਂ ਤੇ ਸਵੇਰੇ 9 ਵਜੇ ਆਉਂਦੇ ਹਾਂ ਤੇ ਸ਼ਾਮ ਨੂੰ 6 ਵਜੇ ਅਸੀਂ ਆਪਣੇ ਘਰ ਚੱਲ ਜਾਂਦੇ ਹਾਂ। ਤੇ 7 ਵਜੇ ਤੱਕ ਤੇ ਬੱਚੇ ਉਹ ਜਿਹੜਾ ਇਹਨਾਂ ਦਾ ਜਮਾਦਾਰ ਹੈ ਮੇਨ, 7 ਵਜੇ ਤੱਕ ਉਹ ਕਹਿੰਦਾ ਮੈਂ ਵੇਖਿਆ ਠੀਕ ਠਾਕ ਸੀ। ਤੇ ਉਸ ਤੋਂ ਬਾਅਦ ਦੀ ਕੀ ਗੱਲ ਹੋਈ ਤੇ ਸਾਨੂੰ ਇਸ ਚੀਜ਼ ਬਾਰੇ ਤੇ ਪਤਾ ਨਹੀਂ ਲੱਗਦਾ।
ਤੇ ਸਰ, ਜਦੋਂ ਅੱਜ ਕੱਲ ਮਤਲਬ ਕੰਮ ਬੰਦ ਆ ਇੱਟਾਂ ਦਾ ਹਨਾ, ਤੇ ਜੋ ਸਰ ਟੋਇਆ ਪੂਰਿਆ ਹੁੰਦਾ ਤੇ ਇਹ ਹਾਦਸਾ ਜਿਹੜਾ ਨਹੀਂ ਵਾਪਰਦਾ?
ਹਾਂਜੀ। ਹਾਂਜੀ। ਨਹੀਂ ਨਹੀਂ, ਇਹਦਾ ਕੋਈ ਰੀਜ਼ਨ ਨਹੀਂ ਹੈ ਟੋਏ ਦਾ। ਇਹ ਤੇ ਜਦੋਂ ਦਾ 40 40 45 ਸਾਲ ਹੋ ਗਏ ਭੱਠੇ ਨੂੰ, ਟੋਇਆ ਇਸ ਤਰ੍ਹਾਂ ਹੀ ਹੈ ਸ਼ੁਰੂ ਤੋਂ ਹੀ ਹੈ। ਮਤਲਬ ਸਾਡੇ ਇੱਕ ਭੱਠੇ 'ਚ ਨਹੀਂ ਹੈ, ਤਕਰੀਬਨ ਸਾਰਿਆਂ 'ਚ ਹੁੰਦਾ ਵਾ।
ਕਹਿਣ ਦਾ ਮਤਲਬ ਇਹ ਆ ਵੀ ਜਦੋਂ ਬਰਸਾਤ ਦਾ ਮੌਸਮ ਚੱਲਣ ਡਿਆ ਆ, ਨਾ ਕੋਈ ਇੱਟਾਂ ਉੱਥੇ ਬਣਨੀਆਂ ਨੇ, ਨਾ ਕੁਝ ਨਹੀਂ ਹੋਣਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਜੇਕਰ ਇਹ ਪੂਰਿਆ ਹੁੰਦਾ ਉਹਨੂੰ ਤੇ ਨਹੀਂ ਹਾਦਸਾ ਹੋਣਾ।
ਨਹੀਂ ਨਹੀਂ, ਉਹਦਾ ਨਹੀਂ, ਇਹ ਚੱਕਰ ਨਹੀਂ ਹੁੰਦਾ ਵਾ।
ਮੰਨ ਲਓ ਸਟਾਰਟਿੰਗ ਦੇ ਸ਼ੁਰੂ ਦੇ ਵਿੱਚ ਸਾਰੇ ਟੋਏ ਹੁੰਦੇ ਆ ਭੱਠੇ ਦੇ ਵਿੱਚ। 40 ਸਾਲ ਹੋ ਗਏ, 45 ਸਾਲ ਹੋ ਗਏ, ਇਸ ਤਰ੍ਹਾਂ ਹੀ ਚੱਲਦਾ ਕੰਮ ਹੈ ਭੱਠੇ ਦਾ। ਤੇ ਹਾਦਸਾ ਅੱਜ ਤੱਕ ਤੇ ਕਦੇ ਕੋਈ ਹੋਇਆ ਨਹੀਂ। ਇਹ ਤੇ ਹੁਣ ਕਿਸਮਤ ਮਾੜੀ ਜਾਂ ਕੀ ਚੱਕਰ ਆ।
ਪਰਿਵਾਰ ਵੱਲੋਂ ਵੀ ਇਸ ਗੱਲ ਜ਼ਾਹਰ ਕੀਤੀ ਜਾ ਰਹੀ ਆ ਕਿ ਜੇਕਰ ਟੋਇਆ ਪਹਿਲਾਂ ਪੂਰਿਆ ਹੁੰਦਾ ਤੇ ਹੋ ਸਕਦਾ ਸਾਡੇ ਬੱਚਿਆਂ ਦੀ ਡੈਥ ਨਾ ਹੁੰਦੀ।
ਹਾਂਜੀ। ਬੱਚੇ ਅਕਸਰ ਖੇਡਦੇ ਰਹਿੰਦੇ ਇੱਥੇ, ਬੱਚੇ ਤੇ ਅਕਸਰ ਖੇਡਦੇ। ਇਹ ਤੇ ਫਿਰ ਪਰਿਵਾਰ ਨੂੰ ਵੀ ਦੇਖਣਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਦੀ ਕੇਅਰ ਕਰੀਏ।
ਤੁਸੀਂ ਕਿੰਨੇ ਚਿਰ ਤੋਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ।
ਇੱਥੇ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਇੱਥੇ ਮੈਨੂੰ 2 ਸਾਲ ਹੋ ਗਏ।
ਤੁਹਾਨੂੰ ਲੱਗਦਾ ਨਹੀਂ ਕਿ ਬੱਚੇ ਜਵਾਨ ਸੀਗੇ, ਉਹਨਾਂ ਨੂੰ ਅਸੀਂ ਸਕੂਲੇ ਭੇਜਦੇ 10 ਸਾਲ ਹੀ, ਅਸੀਂ ਬਾਲ ਮਜ਼ਦੂਰੀ ਵੀ ਕਰਾਉਂਦੇ ਸੀ ਉਹਨਾਂ ਕੋਲ?
ਨਹੀਂ, ਕੋਈ ਬਾਲ ਮਜ਼ਦੂਰੀ ਨਹੀਂ। ਸਾਡੇ ਕੋਲ ਆਏ ਆ ਹੁਣ 3 ਮਹੀਨੇ ਹੋ ਗਏ ਆ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ 3 ਮਹੀਨੇ ਪਹਿਲਾਂ।
ਉਹ ਕਹਿੰਦੀ 12 ਸਾਲ ਤੋਂ ਮੈਂ ਇੱਥੇ।
ਮੈਂ ਦੱਸ ਦਿੰਦਾ ਵਾਂ, ਇੱਥੋਂ ਛੱਡ ਕੇ ਚਲੇ ਗਏ, ਇਹ ਚਲੇ ਗਏ ਮੱਦੀਪੁਰੇ ਭੱਠੇ ਤੇ। ਇੱਧਰ ਹੈਗਾ ਫਤਿਹਗੜ੍ਹ ਚੂੜੀਆਂ ਰੋਡ ਤੇ ਮੱਦੀਪੁਰਾ ਭੱਠਾ, ਉੱਥੇ ਚਲੇ ਗਏ ਆ। ਤੇ ਅਸੀਂ ਜਦੋਂ ਇਹਦਾ ਡੈਡੀ ਦੀ ਡੈਥ ਹੋ ਗਈ ਤੇ ਫਿਰ ਇਹਨਾਂ ਦਾ ਜਿਹੜਾ ਜਮਾਂਦਾਰ ਆ ਮੇਨ, ਇਹਨਾਂ ਦੀ ਰਿਸ਼ਤੇਦਾਰੀ ਆ, ਉਹ ਸਾਡੇ ਕੋਲ ਆਇਆ, ਕਹਿੰਦਾ ਬਾਊ ਜੀ ਉੱਥੇ ਉਹਨਾਂ ਨੂੰ ਕੋਈ ਨਹੀਂ ਪੁੱਛਣ ਡਿਆ, ਰੋਟੀ ਪਾਣੀ ਤੋਂ ਹੈਗੇ ਆ, ਰੋਟੀ ਪਾਣੀ ਨਹੀਂ ਮਿਲਣ ਡਿਆ। ਸਾਡੇ ਮਾਲਕ ਜਿਹੜੇ ਆ ਚੰਗੇ ਆ, ਉਹਨਾਂ ਨੇ ਕਿਹਾ ਚੱਲ ਯਾਰ ਕੋਈ ਨਹੀਂ, ਇੱਥੇ ਲਿਆ, ਮਾੜਾ ਮੋਟਾ ਆਪਣਾ ਕੰਮ ਕਰਨਗੇ ਨਾ, ਰੋਟੀ ਪਾਣੀ ਖਾਈ ਜਾਣਗੇ। ਅਸੀਂ ਤੇ ਵਧੀਆ ਕੀਤਾ, ਅਸੀਂ ਕੋਈ ਮਾੜਾ ਤੇ ਨਹੀਂ ਕੀਤਾ ਉਹਨਾਂ ਨਾਲ।
ਤੇ ਪੁਲਿਸ ਨੇ ਸਰ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਕਾਰਵਾਈ ਉਹ ਕੀਤੀ ਹੈ, ਬੱਚੇ ਉਹਨਾਂ ਨੇ ਕਰਕੇ ਤੇ ਪੋਸਟਮਾਰਟਮ ਕਰਾ ਲਿਆ ਤੇ ਕੱਲ ਦੀ ਪਰਿਵਾਰ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕੀਤਾ। ਪੁਲਿਸ ਵਾਲੇ ਵੀ ਆਏ, ਕਾਮਰੇਡ ਦੇ ਪ੍ਰਧਾਨ ਵੀ ਸੀਗੇ, ਉਹਨਾਂ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕਰਤਾ ਕੱਲ੍ਹ।